ਹਸਪੀਟਲ ਚ ਖੜੇ ਹਾਂ ਮਾਲੀ ਤੇ ਆ ਰਾਜਵੀਰ ਰੋਡ ਆਊਟ ਕਾਲ ਐਕਸੀਡੈਂਟ ਹੋਇਆ ਸੱਟ ਲੱਗੀ ਐ ਤੇ ਹਾਲਾਤ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਐ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜਿਆ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸਨੇਹ ਜਿਹੜੇ ਯਾਨੀ ਰਾਜਵੀਰ ਨੂੰ ਚਾਹਵਨਾਂ ਨੂੰ ਦੇ ਰਹੇ ਐ ਉਹ ਸਾਨੂੰ ਕਦੇ ਨਹੀਂ ਮਨਜ਼ੂਰ ਨਹੀਂ ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਮੇਰੇ ਖਿਆਲ ਤੋਂ 8:00 ਵਜੇ ਤੇ ਬਿਲਕੁਲ ਠੀਕ ਠਾਕ ਆ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਗੜੇ ਜੇਰੇ ਨਾਲ ਆਪਣੀ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਦੋ ਨਾਲ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬਿਓਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੜਾ ਰਹੇ ਆ ਕਿਸੇ ਦੇ ਦੁੱਖ ਦਾ ਇਦਾਂ ਤਵਾਸ਼ਾ ਨਾ ਬਣਾਉਂ ਮੇਰੇ ਭਰਾਵਾਂ ਕਿ ਦੁੱਖ ਦਾ दारू ਬਣੀ ਦਾ ਤਵਾਸ਼ਾ ਨਹੀਂ ਬਣਦਾ ਸੋ ਸਾਰੇ ਪ੍ਰਾਜਸੀਲ ਬਾਈ ਹੁਣੇ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਅੰਦਰ ਬੈਠੇ ਆ ਸਾਰੇ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਸਭਾ ਨੂੰ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ